ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਤੇ ਆਪਣੇ ਹੱਕ ਸੱਚ ਦੀ ਲੜਾਈ ਵਾਸਤੇ ਸੰਘਰਸ਼ ਕਰ ਰਹੇ ਸੰਘਰਸ਼ੀ ਯੋਧਿਓ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 299 ਦਿਨ ਹੋ ਗਏ ਨੇ ਮੋਰਚੇ ਨੂੰ, 13 ਫਰਵਰੀ ਤੋਂ ਚੱਲ ਰਹੇ ਨੇ। ਤੇ ਸਾਡੇ ਸੀਨੀਅਰ ਕਿਸਾਨ ਆਗੂ, ਐਸਕੇਐਮ ਨਾਨ ਪੋਲੀਟੀਕਲ ਦੇ ਆਲ ਇੰਡੀਆ ਦੇ ਕਨਵੀਨਰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਦਾ ਜੋ ਮਰਨ ਵਰਤ ਹੈ ਅੱਜ 11ਵੇਂ ਦਿਨ 'ਚ ਚੱਲ ਰਿਹਾ ਹੈ। 26 ਤਰੀਕ ਨੂੰ ਐਲਾਨ ਕੀਤਾ ਸੀ, ਦੁਪਹਿਰੇ ਮਰਨ ਵਰਤ ਤੇ ਬੈਠਣਾ ਸੀ, ਲੇਕਿਨ ਇਸ ਝੂਠੇ ਇਨਕਲਾਬੀ ਸਰਕਾਰ ਜਿਹੜੀ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਜਦੋਂ ਮਰਨ ਵਰਤ ਨੂੰ ਤੇ ਇਸ ਅੰਦੋਲਨ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ 3 ਵਜੇ ਤੋਂ ਹੀ ਸਾਡੇ ਆਗੂ ਮਰਨ ਵਰਤ ਤੇ ਬੈਠ ਗਏ ਤੇ ਅੱਜ ਤੱਕ ਜਾਰੀ ਹੈ। ਦੂਸਰੇ ਬੰਨੇ ਜੋ ਇਸ ਮਰਨ ਵਰਤ ਨੂੰ ਤਾਕਤ ਦੇਣ ਵਾਸਤੇ ਤੋਂ ਦੂਸਰੀ ਕਾਲ ਦੇ ਦਿੱਤੀ ਸੀ, ਉਹ ਵੀ ਦੂਸਰੇ ਮੋਰਚੇ ਤੇ ਚੱਲ ਰਹੀ ਹੈ। ਤੇ ਅੱਜ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਹੈ। ਸੰਯੁਕਤ ਪੰਜਾਬ ਹੁੰਦਾ ਸੀ, ਇਹਨਾਂ ਰਾਜਨੀਤਿਕ ਲੋਕਾਂ ਨੇ, ਜਿਹੜੇ ਸੰਘਰਸ਼ ਵਾਲੇ ਲੋਕ ਸੀ, ਉਹਨਾਂ ਨੂੰ ਵੱਖ-ਵੱਖ ਕਰਨ ਵਾਸਤੇ ਉਹਦੀਆਂ ਵੰਡੀਆਂ ਪਾਈਆਂ। ਅਸੀਂ ਹਰਿਆਣੇ ਦੇ ਵਿੱਚ ਰਹਿ ਗਏ, ਕੁਝ ਸਾਡੇ ਪੰਜਾਬ 'ਚ ਆ ਗਏ। ਤੇ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਉਹਨਾਂ ਨੇ ਆਪਣਾ ਬਲੀਦਾਨ ਦਿੱਤਾ, ਜਿਵੇਂ ਡੱਲੇਵਾਲ ਜੀ ਨੇ ਸਭ ਤੋਂ ਪਹਿਲੋਂ ਸ਼ੁਰੂ ਹੋਣ ਤੇ ਇੱਕ ਬੇਨਤੀ ਕੀਤੀ ਸਾਰਿਆਂ ਨੂੰ ਵੀ ਕਈ ਵਾਰ ਆਪਾਂ ਫਲੋ ਫਲੋ ਦੇ ਵਿੱਚ ਏਡੀ ਵੱਡੀ ਗੱਲ ਕਰਦੇ ਨੇ ਵੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਸ਼ਹੀਦੀ ਦਿੱਤੀ, ਉਹਨਾਂ ਨੇ ਜਿਹੜੀ ਸ਼ਹੀਦੀ ਦਿੱਤੀ ਤੇ ਜਿਹੜਾ ਸਾਡਾ ਸੰਘਰਸ਼ ਹੈ, ਜਿਸ ਵਾਸਤੇ ਅਸੀਂ ਕੰਮ ਕਰ ਰਹੇ ਹਾਂ, ਬਹੁਤ ਫਰਕ ਹੈ। ਅਸੀਂ ਆਪਣੀ ਜ਼ਮੀਨਾਂ ਨੂੰ ਤੇ ਬੱਚਿਆਂ ਦੇ ਭਵਿੱਖ ਨੂੰ ਬਚਾਉਣ ਵਾਸਤੇ ਕਰ ਰਹੇ ਹਾਂ, ਦੁਨੀਆ ਤੇ ਦੇਸ਼ ਦੇ ਲੋਕਾਂ ਨੂੰ ਬਚਾਉਣ ਵਾਸਤੇ, ਤੇ ਉਹ ਉਹਨਾਂ ਦੇ ਤੇ ਅਸੀਂ ਪੈਰ ਦੀ ਧੂੜ ਦੇ ਬਰਾਬਰ ਵੀ ਨਹੀਂ। ਤੇ ਮੈਂ ਗੱਲ ਕਰ ਰਿਹਾ ਸੀ ਸਾਂਝੇ ਪੰਜਾਬ ਦੀ, ਤੇ ਜਦੋਂ ਸ਼ਹੀਦੀ ਹੋਈ, ਉਹਨਾਂ ਦਾ ਸੀਸ ਲੈ ਕੇ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਨੂੰ ਜਾ ਰਹੇ ਸੀ ਤੇ ਸਾਡੇ ਹਰਿਆਣੇ ਦਾ ਸੋਨੀਪਤ ਜ਼ਿਲ੍ਹੇ ਦਾ ਪਿੰਡ ਬੜ ਖਾਲਸਾ, ਉੱਥੋਂ ਦੇ ਸਾਡੇ ਭਾਈ ਖੁਸ਼ਹਾਲ ਸਿੰਘ ਦਹੀਆ, ਉਹਨਾਂ ਨੇ ਜਦੋਂ ਮੁਗਲ ਪਿੱਛੇ ਚੜ੍ਹ ਕੇ ਆ ਰਹੇ ਸੀ ਤੇ ਉਹਨਾਂ ਨੇ ਆਪਣੇ ਦੇਖਿਆ ਵੀ ਪਿੰਡ ਦੇ ਵਿੱਚ ਆ ਗਏ ਤੇ ਪਿੰਡ ਨੂੰ ਘੇਰਾ ਪਾ ਲਿਆ ਤੇ ਉਹ ਸ਼ੀਸ਼ ਵਾਪਸ ਲੈ ਕੇ ਜਾਣਾ ਚਾਹੁੰਦੇ ਸੀ ਤੇ ਉਹਨਾਂ ਨੇ ਜਿਹੜੀ ਉਹਨਾਂ ਦੇ ਸੂਰਤ ਸੀ, ਉਹਨਾਂ ਦੀ ਉਹਨਾਂ ਨਾਲ ਮਿਲਦੀ ਸੀ, ਗੁਰੂ ਜੀ ਨਾਲ ਥੋੜ੍ਹੀ ਬਹੁਤ ਮੇਲ ਖਾਂਦੀ ਸੀ, ਤੇ ਉਹਨਾਂ ਨੇ ਆਪਣੇ ਸ਼ੀਸ਼ ਦਾ ਬਲੀਦਾਨ ਦਿੱਤਾ। ਉਹਨਾਂ ਨੇ ਆਪਣਾ ਸ਼ੀਸ਼ ਕਟਵਾ ਕੇ ਰੱਖਤਾ ਤੇ ਮੁਗਲਾਂ ਨੇ ਸੋਚਿਆ ਉਵੇਂ ਉਸ ਤਰ੍ਹਾਂ ਹੀ ਲਪੇਟ ਕੇ ਰੱਖਿਆ ਤੇ ਮੁਗਲ ਗੁਰੂ ਤੇਗ ਬਹਾਦਰ ਜੀ ਦਾ ਸ਼ੀਸ਼ ਸਮਝ ਕੇ ਉਹਨੂੰ ਆਪਣੇ ਨਾਲ ਲੈ ਕੇ ਚਲੇ ਗਏ ਤੇ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਸ਼ੀਸ਼ ਸੀ, ਉਹ ਆਪਣੀ ਜਗ੍ਹਾ ਵੱਲ ਚਾਲੇ ਪਾ ਗਿਆ। ਇਹ ਸੀ ਉਹ ਸਾਂਝੇ ਪੰਜਾਬ ਦੀ ਜੋ ਸਾਂਝਾਂ ਦੀਆਂ ਗੱਲਾਂ, ਜਿਹੜੀਆਂ ਅੱਜ ਵੀ ਉਸ ਸਰਕਾਰ ਨੂੰ ਚੁੱਭਦੀਆਂ ਨੇ। ਜਦੋਂ ਅਸੀਂ ਸਤਿ ਸ੍ਰੀ ਅਕਾਲ ਕਰਦੇ ਹਾਂ ਤੇ ਸਤਿ ਸ੍ਰੀ ਅਕਾਲ ਦਾ ਜਵਾਬ ਰਾਮ ਰਾਮ ਚ ਆਉਂਦਾ ਹੈ। ਸਭ ਤੋਂ ਵੱਡੀ ਜਿਹੜੀ ਚੁੱਭਦੀ ਚੀਜ਼ ਹੈ, ਇਹ ਸਰਕਾਰ ਨੂੰ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਦੀ ਏਕਤਾ ਦੀ ਚੁਭਨ ਹੈ। ਇਹ ਜਿਹੜੀ ਚੁਭਨ ਹੈ, ਕਿਉਂਕਿ ਇਹ ਸੰਘਰਸ਼ੀ ਲੋਕ ਨੇ, ਇਹ ਜਦੋਂ ਵੀ ਕਿਸੇ ਆਪਣੇ ਵਾਸਤੇ ਜਾਂ ਆਪਣੇ ਮਕਸਦ ਵਾਸਤੇ ਨਹੀਂ ਲੜਦੇ, ਇਹ ਪੂਰੇ ਦੇਸ਼ ਤੇ ਕੌਮ ਦੀਆਂ ਲੜਾਈਆਂ ਲੜਨ ਵਾਲੇ ਲੋਕ ਨੇ। ਪਹਿਲੋਂ ਵੀ ਅਗਰ ਇਹ ਅਸੀਂ ਪਹਿਲੋਂ ਸੋਚਿਆ ਹੁੰਦਾ ਵੀ ਅਸੀਂ ਇੰਨੇ ਕੁ ਲੋਕ ਆ ਤਾਂ ਅਸੀਂ ਪੂਰੇ ਦੇਸ਼ ਦੀ ਲੜਾਈ ਲੜ ਰਹੇ ਹਾਂ, ਤੇ ਅਸੀਂ ਕੁਝ ਮਰਜ਼ੀ ਲੈ ਸਕਦੇ ਸੀ, ਲੇਕਿਨ ਪੂਰੇ ਦੇਸ਼ ਵਾਸਤੇ ਲੜਾਈ ਲੜੀ ਤੇ ਲੜਾਈ ਲੜੀ ਤੇ ਉਸ ਲੜਾਈ ਨੂੰ ਅੱਗੇ ਤੱਕ ਲੈ ਕੇ ਗਏ। ਤੇ ਅੱਜ ਵੀ ਕਈ ਲੋਕ ਕਹਿੰਦੇ ਨੇ ਪੰਜਾਬ ਵਾਲਿਆਂ ਨੂੰ ਐਮਐਸਪੀ ਮਿਲਦੀ ਹੈ, ਹਰਿਆਣੇ ਨੂੰ ਐਮਐਸਪੀ ਮਿਲਦੀ ਹੈ, ਤੇ ਇਹ ਕਿਉਂ ਰੌਲਾ ਪਾਉਂਦੇ ਆ? ਤੇ ਇਹ ਗੱਲ ਅਗਰ ਉਹ ਉਦੋਂ ਕਹਿ ਦਿੰਦੇ ਤੇ ਅੱਜ ਕਿਸੇ ਨੇ ਨਾਮ ਜਿਹੜੇ ਸੀ ਸਿੰਘ ਜਾਂ ਰਾਮ ਨਹੀਂ ਹੋਣੇ ਸੀ, ਨਾਮ ਕੋਈ ਹੋਰ ਹੀ ਹੋਣੇ ਸੀ, ਅਗਰ ਅਸੀਂ ਉਦੋਂ ਨਾ ਜਾਗਦੇ। ਅੱਜ ਵੀ ਉਹ ਲੜਾਈ ਲੜ ਰਹੇ ਆ, ਪੂਰੇ ਦੇਸ਼ ਦੀ ਲੜਾਈ ਲੜ ਰਹੇ ਆ ਤੇ ਇਸ ਕਰਕੇ ਇਹ ਸੰਘਰਸ਼ੀ ਜਿਹੜਾ ਏਰੀਆ ਹੈ, ਸੰਯੁਕਤ ਸਾਡਾ ਸਾਂਝਾ ਪੰਜਾਬ ਆ, ਇਸ ਦੇ ਨਾਲ ਅੱਜ ਪੂਰਾ ਦੇਸ਼ ਖੜਾ ਹੈ। ਅੱਜ ਦਕਸ਼ਣ ਭਾਰਤ ਦੇ ਸਾਰੇ ਰਾਜਾਂ ਦੇ ਵਿੱਚ ਇਸ ਅੰਦੋਲਨ ਨੂੰ, ਡੱਲੇਵਾਲ ਜੀ ਦੇ ਮਰਨ ਵਰਤ ਨੂੰ ਤਾਕਤ ਦੇਣ ਵਾਸਤੇ ਸੰਘਰਸ਼ ਹੋ ਰਹੇ ਨੇ। ਅੱਜ ਵੀ ਹਰਿਆਣੇ ਤੋਂ ਜਦੋਂ ਸਵੇਰੇ ਚੱਲ ਕੇ ਆਏ ਹਾਂ ਸਰਸੇ ਤੋਂ, ਤੇ ਪੂਰੀਆਂ ਸੜਕਾਂ ਦੇ ਉੱਪਰ ਉਵੇਂ ਹੀ ਬੈਰੀਕੇਡ ਲਗਾਏ ਆ, ਉਵੇਂ ਹੀ ਸਾਰੀਆਂ ਬੰਦ ਕਰ ਰੱਖੀਆਂ। ਤੇ ਅਸੀਂ ਪੁੱਛਣਾ ਚਾਹੁੰਦੇ ਹਾਂ ਮਾਨਯੋਗ ਮੁੱਖ ਮੰਤਰੀ ਹਰਿਆਣਾ ਨੂੰ ਵੀ ਜਦੋਂ ਅਸੀਂ ਕੋਈ ਰਾਜਨੀਤਿਕ ਪਾਰਟੀ ਵਾਲੇ ਲੋਕ ਨਹੀਂ, ਤੁਹਾਡੇ ਤਰ੍ਹਾਂ ਝੂਠ ਫਰੇਬ ਮਾਰਨ ਵਾਲੇ ਲੋਕ ਨਹੀਂ, ਜਿਹੜਾ ਅਸੀਂ ਐਲਾਨ ਕਰਦੇ ਹਾਂ ਉਸੇ ਹੀ ਰਸਤੇ ਤੇ ਜਾਂਦੇ ਹਾਂ, ਉਹੀ ਐਕਸ਼ਨ ਕਰਦੇ ਹਾਂ ਜਿਹਦਾ ਐਲਾਨ ਕੀਤਾ ਹੈ। ਜਦੋਂ ਸਾਡਾ ਐਲਾਨ ਸ਼ੰਭੂ ਮੋਰਚੇ ਤੋਂ ਆ ਤੇ ਪੂਰੇ ਹਰਿਆਣੇ ਨੂੰ ਫਿਰ ਕਿਉਂ ਪੈਨਿਕ ਕੀਤਾ ਜਾ ਰਿਹਾ ਹੈ? ਕਿਉਂ ਕਿਸਾਨ ਨੂੰ ਫਿਰ ਵਿਲਨ ਦੇ ਰੂਪ 'ਚ ਪੇਸ਼ ਕੀਤਾ ਜਾ ਰਿਹਾ ਹੈ? ਕਿਸਾਨ ਆਪਣੀ ਹੱਕੀ ਮੰਗਾਂ ਨੂੰ ਮੰਗ ਰਿਹਾ ਹੈ। ਜਿਵੇਂ ਕਿ ਪਹਿਲਾਂ ਵੀ ਸਾਥੀਆਂ ਨੇ ਕਿਹਾ, ਸਾਡੇ ਸੰਵਿਧਾਨਿਕ ਜਿਹੜਾ ਦੂਸਰੇ ਸੰਵਿਧਾਨਿਕ ਅਹੁਦੇ ਤੇ ਬੈਠੇ ਉਪ ਰਾਸ਼ਟਰਪਤੀ ਨੇ ਵੀ ਇਸ ਗੱਲ ਨੂੰ ਪੁਸ਼ਟੀ ਕੀਤੀ ਹੈ। ਉਹਨਾਂ ਨੇ ਵੀ ਕਿਹਾ ਹੈ ਵੀ ਇਹਨਾਂ ਦੀਆਂ ਜਿਹੜੀਆਂ ਮੰਗਾਂ ਉਹ ਜਾਇਜ਼ ਨੇ। ਤੇ ਮੈਂ ਅਰਥ ਸ਼ਾਸਤਰੀ ਵੀ ਹਾਂ ਤੇ ਮੈਂ ਦੂਸਰੇ ਅਰਥ ਸ਼ਾਸਤਰੀਆਂ ਤੋਂ ਵੀ ਪੁੱਛਿਆ ਹੈ ਵੀ ਐਮਐਸਪੀ ਨਾਲ ਕੋਈ ਵਿੱਤੀ ਘਾਟਾ ਦੇਸ਼ ਨੂੰ ਨਹੀਂ ਹੋਊਗਾ, ਤੇ ਕਿਉਂ ਨਹੀਂ ਦਿੱਤਾ ਜਾ ਰਿਹਾ? ਤੇ ਅਸੀਂ ਸਾਡੀ ਜਥੇਬੰਦੀ ਭਾਰਤੀ ਕਿਸਾਨ ਏਕਤਾ ਬੀਕੇਈ ਤੇ ਪੂਰੇ ਐਸਕੇਐਮ ਨੋਨ ਪੋਲੀਟੀਕਲ ਵੱਲੋਂ ਇਹ ਅਰਦਾਸ ਕਰਦੇ ਹਾਂ, ਪੂਰੇ ਹਰ ਇੱਕ ਕਿਸਾਨ, ਅਨਾਜ ਪੈਦਾ ਕਰਨ ਵਾਲੇ ਤੇ ਅਨਾਜ ਖਾਣ ਵਾਲੇ ਲੋਕਾਂ ਵੱਲੋਂ ਉਸ ਸੱਚੇ ਪਿਤਾ ਵਾਹਿਗੁਰੂ ਅੱਗੇ ਅਰਦਾਸ ਵੀ ਕਰਦੇ ਹਾਂ, ਵਾਹਿਗੁਰੂ, ਲੜਾਈ ਬੜੇ ਜ਼ਾਲਮਾਂ ਨਾਲ ਆ, ਅਸੀਂ ਹੱਕ ਸੱਚ ਦੀ ਲੜਾਈ ਲੜ ਰਹੇ ਹਾਂ, ਸਾਨੂੰ ਤਾਕਤ ਦੇਈਂ, ਸਾਡੇ ਜਰਨੈਲ ਨੂੰ ਤਾਕਤ ਦੇਈਂ, ਤਾਂ ਕਿ ਇਹਨਾਂ ਲੜਾਈਆਂ ਨੂੰ ਇਹਨਾਂ ਜ਼ਾਲਿਮ ਲੋਕਾਂ ਤੋਂ ਅਸੀਂ ਜਿੱਤ ਕੇ ਆਪਣੇ ਕਿਸਾਨਾਂ ਦੀ ਝੋਲੀ 'ਚ ਪਾ ਸਕੀਏ। ਤੇ ਮੈਂ ਲਾਸਟ ਇੱਕ ਗੱਲ ਕਹਿੰਦਾ ਹੋਇਆ ਆਪਣੀ ਬਾਣੀ ਨੂੰ ਵਿਰਾਮ ਦਊਂਗਾ। ਕੁਝ ਲੋਕ ਕਹਿੰਦੇ ਸੀ ਇਹ ਲੜਾਈ ਦਾ ਯੋਗ ਸਮਾਂ ਨਹੀਂ ਹੈ, ਉਹਨਾਂ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ, ਅੱਜ ਤੇ ਪੂਰੇ ਸੰਸਦ ਦੇ ਵਿੱਚ ਸਾਡਾ ਉਪ ਰਾਸ਼ਟਰਪਤੀ ਵੀ ਐਮਐਸਪੀ ਦੀਆਂ ਗੱਲਾਂ ਕਰ ਰਿਹਾ ਹੈ, ਹਰ ਦੇਸ਼ ਦੇ ਹਰ ਕੋਨੇ 'ਚ, ਦੁਨੀਆ ਦੇ ਹਰ ਕੋਨੇ 'ਚ ਐਮਐਸਪੀ ਦੀਆਂ ਗੱਲਾਂ ਹੋ ਰਹੀਆਂ। ਤੇ ਤੁਸੀਂ ਕੀ ਚਾਹੁੰਦੇ ਸੀ ਜਦੋਂ ਸਾਡੀਆਂ ਜ਼ਮੀਨਾਂ ਚਲੀਆਂ ਜਾਣ? ਉਹ ਸਮਾਂ ਆਉਣਾ ਸੀ ਤੁਹਾਡੇ ਕੋਲੇ? ਉਹ ਸਮਾਂ ਹੋਣਾ ਸੀ ਜਦੋਂ ਸਾਡੀਆਂ ਜ਼ਮੀਨਾਂ ਹੀ ਐਮਐਸਪੀ ਤੇ ਨਾ ਵਿਕ ਵਿਕ ਕੇ ਅਸੀਂ ਕਰਜ਼ਾਊ ਹੋ ਜਾਂਦੇ, ਸਾਰੀਆਂ ਜ਼ਮੀਨਾਂ ਸਾਡੇ ਤੋਂ ਖੁੱਸ ਜਾਂਦੀਆਂ, ਫਿਰ ਅਸੀਂ ਉਦੋਂ ਚਾਹੁੰਦੇ ਵੀ ਅਸੀਂ ਐਮਐਸਪੀ ਦੀ ਲੜਾਈ ਲੜੀਏ? ਨਹੀਂ, ਉਦੋਂ ਨਹੀਂ ਲੜੀ ਜਾਣੀ ਸੀ। ਇਹੀ ਯੋਗ ਸਮਾਂ ਸੀ, ਇਹੀ ਐਮਐਸਪੀ ਲੈਣ ਦਾ ਸਮਾਂ ਹੈ ਤੇ ਉਦੋਂ ਹੀ ਐਮਐਸਪੀ ਲੈ ਕੇ ਰਵਾਂਗੇ, ਕਿਉਂਕਿ ਕਤਾਰ ਲੰਬੀ ਹੈ ਤੇ ਸਾਡੇ ਜਰਨੈਲ ਬੈਠੇ ਨੇ। ਉਸ ਤੋਂ ਬਾਅਦ ਅਗਲੀਆਂ ਜਿਹੜੇ ਐਲਾਨ ਹੋਏ ਨੇ, ਸੁਖਜੀਤ ਸਿੰਘ ਹਰਦੋ ਝੰਡੇ ਨੇ, ਇੰਦਰਜੀਤ ਸਿੰਘ ਕੋਟਬੁੱਢਾ ਨੇ, ਤੇ ਲੜੀਆਂ ਲੰਮੀਆਂ ਨੇ, ਚੱਲਦੀਆਂ ਰਹਿਣੀਆਂ ਨੇ। ਤੇ ਅੱਜ ਇੱਕ ਹੋਰ ਵੀ ਗੱਲ, ਸਾਡੇ ਦੇ ਵਿੱਚ ਗੁਰੂ ਦੀ ਮਿਹਰ ਆ, ਗੁਰੂ ਦੀ ਜਸਗਾਨ ਕਰਨ ਵਾਲੇ ਇੰਦਰਜੀਤ ਸਿੰਘ ਕੋਟਬੁੱਢਾ, ਉਹਨਾਂ ਦੀ ਜਥੇਬੰਦੀ ਦੇ, ਮੈਂ ਪੁੱਛ ਰਿਹਾ ਸੀ ਕੌਣ ਨੇ, ਆਂਦੇ ਕਵੀਸ਼ਰ ਵੀ ਨੇ ਤੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਵੀ ਨੇ। ਅਸੀਂ ਬਾਣੀ ਤੇ ਆਪਣੇ ਕਰਮ ਤੇ ਧਰਮ ਨੂੰ ਨਾਲ ਲੈ ਕੇ ਚੱਲਦੇ ਹਾਂ ਤੇ ਵਾਹਿਗੁਰੂ ਸਾਡੇ ਤੇ ਮਿਹਰ ਕਰੂਗਾ। ਮੈਂ ਦੋ ਚਾਰ ਨਾਅਰਿਆਂ ਦੇ ਨਾਲ ਆਪਣਾ ਸਥਾਨ ਲਊਂਗਾ। ਪੂਰੇ ਗੱਜ ਵੱਜ ਕੇ ਝੰਡੇ ਉੱਪਰ ਕਰਕੇ ਨਾਅਰੇ ਲਗਾਇਓ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹਰਿਆਣੇ ਪੰਜਾਬ ਦੇ ਕਿਸਾਨਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਦੋਨੋਂ ਫੋਰਮਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।